ਜੁਮੇ ਦੀ ਜੁਮੇ ਮੰਮੀ ਡੈਡੀ ਦੀ ਕਬਰ ਤੇ ਜਾਈਦਾ, ਉੱਥੇ ਫੁੱਲ ਪੇਸ਼ ਕਰਾਈਦੇ ਆ। ਮੰਮੀ ਨੂੰ ਗੁਲਾਬ ਬਹੁਤ ਪਸੰਦ ਸੀਗੇ, ਇਸ ਕਰਕੇ ਜਾਈਦਾ ਉੱਥੇ ਕਬਰ ਤੇ ਜਾ ਕੇ ਤੇ ਬਸ ਜੋ ਵੀ ਹੁੰਦਾ ਮਾੜਾ ਮੋਟਾ ਉਹ ਕਰੀਦਾ ਜਿੰਨੇ ਜੋਗੇ ਹੈਗੇ ਆ। ਤੇ ਤੁਸੀਂ ਜਿਨ੍ਹਾਂ ਦੇ ਮਾਂ-ਬਾਪ ਸਲਾਮਤ ਆ, ਸਹੀ ਆ, ਉਹ ਸਾਰੇ ਜਣੇ ਆਪਣੇ ਮਾਂ-ਬਾਪ ਦਾ ਖਿਆਲ ਰੱਖਿਆ ਕਰੋ। ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਤੰਗੀ ਨਾ ਆਉਣ ਦਿਆ ਕਰੋ, ਦਿੱਕਤ ਨਾ ਆਉਣ ਦਿਆ ਕਰੋ ਕਿਸੇ ਵੀ ਚੀਜ਼ ਦੀ, ਤੇ ਖਿਆਲ ਰੱਖਿਆ ਕਰੋ ਬਸ ਆਪਣੇ ਮਾਂ-ਪਿਓ ਦਾ ਹਮੇਸ਼ਾ। ਜੋ ਵੀ ਜਿਵੇਂ ਵੀ ਉਹ ਕਹਿੰਦੇ ਨੇ ਉਹਨਾਂ ਦਾ ਸਿਰ ਮੱਥੇ ਲਿਆ ਕਰੋ ਜੋ ਵੀ ਉਹ ਕਹਿੰਦੇ ਆ, ਕਿਉਂਕਿ ਇਹ ਜ਼ਿੰਦਗੀ 'ਚ ਇੱਕੋ ਵਾਰੀ ਕਹਿੰਦੇ ਆ ਇਹ, ਜਦੋਂ ਇਹ ਹੁੰਦੇ ਆ ਜੀਂਦੇ, ਜਦੋਂ ਨਹੀਂ ਹੁੰਦੇ ਫਿਰ ਹਨਾ, ਫੇਰ ਨਹੀਂ ਕਹਿੰਦੇ ਕਦੇ ਵੀ।